ਕਿ ਤੁਹਾਡੀ ਹਰ ਕੋਈ ਤਾਰੀਫ ਕਰੇਗਾ। ਤੁਸੀਂ ਡਿਸਪਲਿਨ 'ਚ ਰਹੋ, ਅਨੁਸ਼ਾਸਨ 'ਚ ਰਹੋ, ਇਹੀ ਹੈ ਇੱਕ ਨੁਕਤਾ ਦੋਸਤੋ। ਤੁਸੀਂ ਡਿਸਪਲਿਨ 'ਚ ਰਹੋ, ਤੁਸੀਂ ਅਨੁਸ਼ਾਸਨ 'ਚ ਰਹੋ, ਇਹੀ ਹੈ ਇੱਕ ਕੀਮਤੀ ਨੁਕਤਾ ਦੋਸਤੋ। ਤੁਹਾਡੇ ਤਿਉਹਾਰਾਂ ਦੀ ਖੁਸ਼ੀ ਬਰਕਰਾਰ ਰਵੇ, ਤੁਹਾਡੇ ਤਿਉਹਾਰਾਂ ਦੀ ਖੁਸ਼ੀ ਵਿੱਚ ਕੋਈ ਖਲਲ ਨਾ ਪਾਵੇ, ਇਸ ਕਰਕੇ ਪ੍ਰਸ਼ਾਸਨ ਨੇ ਸੁਰੱਖਿਆ ਦੇ ਪ੍ਰਬੰਧ ਕੀਤੇ ਨੇ ਪੁਖਤਾ ਦੋਸਤੋ, ਸੁਰੱਖਿਆ ਦੇ ਪ੍ਰਬੰਧ ਕੀਤੇ ਨੇ ਪੁਖਤਾ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਸਾਥੀਓ, ਇਸ ਸਮੇਂ ਅਸੀਂ Nawanshahr ਬੰਗਾ ਰੋਡ ਤੇ ਮੌਜੂਦ ਹਾਂ, ਬਾਬਾ ਸਾਹਿਬ ਅੰਬੇਦਕਰ ਜੀ ਦੇ ਬਿਲਕੁਲ ਪ੍ਰਤਿਮਾ ਦੇ ਨਾਲ ਇੱਥੇ ਖੜੇ ਹਾਂ ਔਰ police ਵੱਲੋਂ ਇੱਥੇ ਇੱਕ ਨਾਕਾ ਲਗਾਇਆ ਗਿਆ। ਖਾਸ ਗੱਲ ਇਹ ਹੈ ਕਿ ਲੋਕਾਂ ਦੇ ਅੰਦਰ ਤਿਉਹਾਰਾਂ ਦੀ ਖੁਸ਼ੀ ਜਿਹੜੀ ਹੈ ਉਹ ਦੁੱਗਣੀ ਹੈ ਤੇ ਤਿਉਹਾਰਾਂ ਦੀ ਖੁਸ਼ੀ 'ਚ ਕੋਈ ਖਲਲ ਨਾ ਪਾ ਸਕੇ, ਇਸ ਕਰਕੇ ਇਹ ਸਪੈਸ਼ਲ ਨਾਕਾ ਤੁਹਾਨੂੰ ਨਜ਼ਰ ਆ ਰਿਹਾ। ਹਾਲਾਂਕਿ ਅਸੀਂ ਐਸਐਚਓ ਸਾਹਿਬ ਤੋਂ ਪੁੱਛਾਂਗੇ ਕਿ ਸਪੈਸ਼ਲ ਨਾਕਾ ਹੈ ਕਿ ਰੂਟੀਨ ਨਾਕਾ ਹੈ। ਤੁਸੀਂ ਦੇਖੋ, ਮੌਕੇ ਤੇ ਐਸਐਚਓ ਅਵਤਾਰ ਸਿੰਘ ਮੌਜੂਦ ਨੇ ਸਿਟੀ ਥਾਣੇ ਤੋਂ ਔਰ ਉਹਨਾਂ ਦੀ ਟੀਮ ਵੀ ਇੱਥੇ ਮੌਜੂਦ ਹੈ। ਜਿੰਨਾ ਕੁ ਅਸੀਂ ਇੱਥੇ ਵਾਚਿਆ ਆ, ਸਮਝਿਆ ਆ, ਜਿਹੜੀਆਂ ਗੱਡੀਆਂ ਆ ਰਹੀਆਂ ਸ਼ੱਕੀ ਵਾਹਨ ਨੂੰ ਰੋਕਿਆ ਜਾ ਰਿਹਾ ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਦੀ ਪੀਸ ਆਫ ਮਾਈਂਡ 'ਚ ਵੀ ਖਲਲ ਨਾ ਪਵੇ, ਤਾਂ ਬੜੇ ਹੀ ਤਰੀਕੇ ਨਾਲ, ਬੜੇ ਹੀ ਸਲੀਕੇ ਨਾਲ ਗੱਡੀਆਂ ਨੂੰ ਰੋਕਿਆ ਜਾ ਰਿਹਾ, ਚੈੱਕ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਭੇਜਿਆ ਵੀ ਜਾ ਰਿਹਾ ਤੇ ਜੇ ਕੋਈ ਸ਼ੱਕੀ ਗੱਡੀ ਲੱਗਦੀ ਉਸ ਨੂੰ ਰੋਕਿਆ ਜਾਂਦਾ। ਔਰ ਜਦੋਂ ਫੀਮੇਲ ਨਾਲ ਹੋਣ ਤਾਂ ਬੜੇ ਸਤਿਕਾਰ ਨਾਲ, ਬੜੇ ਤਰੀਕੇ ਨਾਲ, ਬੜੇ ਅਦਬ ਨਾਲ ਗੱਲ ਕੀਤੀ ਜਾਂਦੀ ਹੈ। ਗੱਲ ਬੜੀ ਚੰਗੀ ਲੱਗੀ ਹੈ। ਐਸਐਚਓ ਅਵਤਾਰ ਸਿੰਘ ਜੀ ਇੱਥੇ ਮੌਜੂਦ ਨੇ। ਸਪੈਸ਼ਲ ਨਾਕਾ ਇੱਕ ਰੂਟੀਨ ਨਾਕਾ ਹੀ ਹੈ ਜੀ?
ਅ, ਨਹੀਂ, ਇਹ ਜਿੱਦਾਂ ਤਿਉਹਾਰਾਂ ਦੇ ਨਾ ਤਿਉਹਾਰ ਚੱਲ ਰਹੇ ਸਾਰੇ, ਅੱਗੇ ਦੀਵਾਲੀ ਹੈ, ਦੂਜੇ ਤਿਉਹਾਰ ਚੱਲ ਰਹੇ ਹੈ, ਇਹ ਸਪੈਸ਼ਲ ਨਾਕਾਬੰਦੀ ਅ, ਅਫਸਰਾਂ ਬਾਲਾ ਮਾਨਯੋਗ ਐਸਐਸ ਸਾਹਿਬ ਦੇ ਹੁਕਮ ਨਾਲ ਲੱਗੀ ਹੈ। ਇਹ ਪੂਰੇ ਅ, ਜ਼ਿਲ੍ਹੇ ਦੇ ਵਿੱਚ ਸਾਡੀ ਰਾਤ ਨੂੰ ਘੱਟੋ ਘੱਟ ਸਾਢੇ ਦਸ ਗਿਆਰਾਂ ਵਜੇ ਤੱਕ ਚੈਕਿੰਗ ਚੱਲਦੀ ਹੈ।
ਜੀ ਜੀ
ਸ਼ੱਕੀ ਵਹੀਕਲਾਂ ਦੀ ਚੈਕਿੰਗ ਕਰੀਦੀ ਹੈ ਤਾਂ ਕਿ ਜਿਹੜੇ ਆਮ ਲੋਕ, ਜਿਹੜੀ ਹੈ ਪਬਲਿਕ ਹੈਗੀ ਹੈ, ਉਹਨਾਂ ਦੇ ਜਿਹੜਾ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਭੌ ਨਾ ਰਵੇ ਤੇ ਜਿਹੜਾ ਕੋਈ ਸ਼ੱਕੀ ਆਉਂਦਾ ਉਹਨੂੰ ਆਪਾਂ ਕੋਈ ਅ, ਬਰਾਮਦਗੀ ਹੁੰਦੀ ਤਾਂ ਉੱਤੇ ਕਾਰਵਾਈ ਕਰਦੇ ਆ, ਅਦਰਵਾਈਜ਼ ਜੋ ਰਿਸਪੈਕਟੇਬਲ ਬੰਦੇ ਹੈਗੇ ਆ ਉਹਨਾਂ ਨੂੰ ਬਕਾਇਦਾ ਬਾਇੱਜ਼ਤ ਜਾਣ ਦਈਦਾ।
ਮੈਂ ਉਹੀ ਦੇਖ ਰਹੀ, ਬੜੇ ਸਲੀਕੇ ਨਾਲ ਗੱਲਬਾਤ ਹੁੰਦੀ ਹੈ, ਬੜੀ ਤਰੀਕੇ ਨਾਲ ਗੱਲਬਾਤ ਹੁੰਦੀ ਹੈ, ਫੀਮੇਲਸ ਨੂੰ ਪੂਰੇ ਆਦਰ ਸਤਿਕਾਰ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ।
ਹਾਂਜੀ, ਹਾਂ ਬਿਲਕੁਲ। ਦੇਖੋ ਜੀ, ਅ, ਹੁਣ ਜੱਜਮੈਂਟ ਸਾਡੀ ਇੰਨੀ ਹੁੰਦੀ ਹੈ, ਅ, ਵਿੱਚ ਦੇਖ ਕੇ ਪਤਾ ਲੱਗ ਜਾਂਦਾ ਬੰਦੇ ਕਿਸ ਕਿਸਮ ਦੇ ਆ। ਕਈ ਵਿੱਚ ਸਿਆਣੇ ਹੁੰਦੇ ਆ, ਮਾਈ ਹੁੰਦੀ ਆ, ਬਜ਼ੁਰਗ ਹੁੰਦੇ ਆ, ਉਹ ਪਤਾ ਲੱਗ ਜਾਂਦਾ ਵੈਸੇ ਦੇਖਣ ਦੇ ਨਾਲ।
ਜੀ।
ਜਿਹੜਾ ਡਾਊਟਫੁਲ ਹੈ ਉਹਨੂੰ ਪੂਰੀ ਫਿਜ਼ੀਕਲੀ ਚੈਕਿੰਗ ਕਰੀਦੀ ਹੈ, ਜਿਹੜੇ ਕੋਈ ਠੀਕ ਠਾਕ ਹੁੰਦੇ ਤਾਂ ਉਹਨਾਂ ਨੂੰ ਭੇਜ ਦਈਦਾ ਜੀ।
ਅਸਲ 'ਚ ਮੈਂ ਗੱਲ ਸਤਿਕਾਰ ਵਾਲੇ ਤੇ ਆ ਗਈ, ਕਿਉਂਕਿ ਨਾ ਕਈ ਵੇਲੇ ਦਿਮਾਗ 'ਚ ਇਮੇਜ ਹੁੰਦੀ ਹੈ ਕਿ ਯਾਰ ਗੁੱਸੇ ਨਾਲ ਬੋਲਣਗੇ, ਪਤਾ ਨਹੀਂ ਖਿਜਣਗੇ, ਪਰ ਬੜਾ ਚੰਗਾ ਲੱਗਦਾ ਤੁਹਾਨੂੰ ਜਿਹੜਾ ਡਾਊਟਫੁਲ ਲੱਗਦਾ ਉਹਨੂੰ ਰੋਕਦੇ, ਜਿਹੜਾ ਲੱਗਦਾ ਕਿ ਸਹੀ ਹੈ ਉਹਨੂੰ ਜਾਣ ਦਿੱਤਾ ਜਾਂਦਾ
ਹਾਂਜੀ ਹਾਂਜੀ, ਜਿਸ ਤਰ੍ਹਾਂ ਅ, ਆਮ ਆਪਣੇ ਅ, ਅੱਜ ਵੀ ਅ, ਵਰਤ ਹੈ ਸ਼ਾਇਦ ਕੋਈ, ਤੇ ਪਰਿਵਾਰ ਨਾਲ ਨੇ, ਬੱਚੇ ਨਾਲ ਨੇ, ਬੱਚੇ ਨਾਲ ਲੈ ਕੇ ਪਬਲਿਕ ਜਾ ਰਹੀ, ਤਾਂ ਉਹਨਾਂ ਨੂੰ ਸਾਡਾ ਇਹ ਹੁੰਦਾ ਵੀ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਕਿਸੇ ਨੂੰ ਆਵੇ ਤੇ ਸਾਡੀ ਡਿਊਟੀ ਵੀ ਪੂਰੀ ਹੋਵੇ, ਸਰਚ ਵੀ ਸਾਡੀ ਠੀਕ ਹੋਵੇ, ਲੇਕਿਨ ਕਿਸੇ ਨੂੰ ਕੋਈ ਪਰੇਸ਼ਾਨੀ ਵੀ ਨਾ ਆਵੇ।
ਜੀ, ਤਕਲੀਫ ਵੀ ਨਾ ਹੋਵੇ ਜੀ। ਸਰ, ਸ਼ੱਕੀ ਗੱਡੀਆਂ ਮਤਲਬ ਕਿਸ ਆਧਾਰ ਤੇ, ਮਤਲਬ ਜੇ ਫਿਲਮ ਫਿਲਮ ਲੱਗੀ ਹੈ ਜਾਂ ਵੈਸੇ ਹੀ ਕੋਈ ਡਰਾਈਵਰ ਨੂੰ ਦੇਖ ਕੇ ਲੱਗਦਾ ਕਿ ਚਿਹਰਾ ਕੋਈ ਸ਼ੱਕੀ ਲੱਗਦਾ?
ਇਹਦਾ ਇਸ ਤਰ੍ਹਾਂ ਜਿੱਦਾਂ ਜਿਸ ਤਰ੍ਹਾਂ ਸਾਡਾ ਨੰਬਰ ਪੀਬੀ ਬੱਤੀ ਆ ਅ, ਆਪਣੇ ਨਵਾਂ ਸ਼ਹਿਰ ਦਾ, ਉਹ ਪੀਬੀ ਬੱਤੀ ਵਾਲੇ ਸਾਨੂੰ ਕਰੀਬ ਕਰੀਬ ਬੰਦੇ ਮਿਲਦੇ ਰਹਿੰਦੇ, ਦੇਖ ਲਈਦੇ ਸਾਨੂੰ ਜਿਹੜੇ ਜਾਣਦੇ ਨੇ, ਜਾਂ ਕੋਈ ਨਹੀਂ ਜਾਣਦਾ ਉਹਨੂੰ ਲਾ ਲਈਦਾ, ਜਾਂ ਕੋਈ ਬਾਹਰਲੇ ਨੰਬਰ ਵਾਲੀ ਆ, ਕੋਈ ਹਿਮਾਚਲ ਹਰਿਆਣਾ ਦਾ ਜਾਂ ਚੰਡੀਗੜ੍ਹ ਦਾ ਜਾਂ ਬਾਹਰਲੇ ਨੰਬਰ ਵਾਲੀ ਆ, ਕੋਈ ਟੈਕਸੀਆਂ ਵਗੈਰਾ ਆ ਗਿਆ, ਉਹਨਾਂ ਤੇ ਜ਼ਿਆਦਾ ਫੋਕਸ ਰੱਖੀਦਾ ਜੀ।
ਅਣਪਛਾਤਾ ਕੋਈ ਜਦੋਂ ਮਤਲਬ ਲੱਗਦਾ ਕਿ ਚਿਹਰਾ ਵਾਕਫ ਨਹੀਂ ਹੈ?
ਹਾਂਜੀ, ਜਦੋਂ ਕੋਈ ਯੰਗ ਏਜ ਹੋਣ, ਮਤਲਬ ਕੋਈ ਇਸ ਤਰ੍ਹਾਂ ਦੇ ਸ਼ਕਲ ਤੋਂ ਲੱਗ ਜਾਂਦਾ ਕਈ ਵਾਰੀ ਥੋੜਾ ਜੱਜਮੈਂਟ ਹੋ ਜਾਂਦੀ ਹੈ ਵੀ ਸ਼ੱਕੀ ਹੋ ਸਕਦੇ ਆ, ਉਸ ਤਰ੍ਹਾਂ ਦੀਆਂ ਗੱਡੀਆਂ ਨੂੰ ਜ਼ਿਆਦਾ ਚੈੱਕ ਕਰੀਦਾ ਜੀ।
ਅੱਛਾ, ਮੈਂ ਸਰ ਪਿੱਛੇ ਲੋਕ ਕਹਿੰਦੇ ਕਿ ਸ਼ਰਾਬ ਵਾਲਿਆਂ ਨੂੰ ਚੈੱਕ ਕਰਦੇ ਪਏ ਆ, ਕੋਈ ਨਸ਼ਾ ਕਰਕੇ ਤੇ ਨਹੀਂ ਆਏ, ਉਹ ਵੀ ਫਿਰ ਪਾਰਖੂ ਅੱਖ ਰੱਖੀ ਹੋਈ ਹੈ?
ਨਹੀਂ, ਉਹ ਵੀ ਕਰ ਲਈ ਦੀ ਚੈਕਿੰਗ, ਲੇਕਿਨ ਇਹ ਸਪੈਸ਼ਲ ਸ਼ਰਾਬ ਦੀ ਨਹੀਂ ਹੈਗੀ, ਇਹ ਤਾਂ ਟੋਟਲ ਫਿਜ਼ੀਕਲ ਚੈਕਿੰਗ ਹੈ। ਸ਼ਰਾਬ ਵਾਲੇ ਵੱਖਰਾ ਮੀਟਰ ਸਾਡੇ ਕੋਲ ਹੁੰਦਾ ਹੈ ਤੇ ਜੇ ਲੋੜ ਪਵੇ ਤਾਂ ਉਹ ਵੀ ਕਰ ਲਈਦੀ। ਅਦਰਵਾਈਜ਼ ਇਹ ਜਿਹੜੀ ਸਾਡੀ ਫਿਜ਼ੀਕਲੀ ਚੈਕਿੰਗ ਹੈ ਤਾਂ ਕਿ ਕੋਈ ਕੋਈ ਅਸਲਾ, ਕੋਈ ਉਹ ਫਟਣਯੋਗ ਇਦਾਂ ਦੀ ਕੋਈ ਚੀਜ਼ ਜਾਂ ਕੋਈ ਜਿਹੜੀ ਪਬਲਿਕ ਦੀ ਜਿਹੜੀ ਸ਼ਾਂਤੀ ਭੰਗ ਕਰ ਸਕੇ, ਕੋਈ ਇਦਾਂ ਦੀ ਚੀਜ਼ ਨਾ ਮਿਲੇ, ਤੇ ਉਹਦੇ ਸੰਬੰਧੀ ਚੈਕਿੰਗ ਹੈ ਜੀ।
ਅੱਛਾ ਸਰ, ਪਬਲਿਕ ਨੂੰ ਕੀ ਸਲਾਹ ਦੇਣੀ ਚਾਹੋਗੇ ਕਿ ਕੋਈ ਮੰਨ ਲਓ ਕੋਈ ਸ਼ੱਕੀ ਚੀਜ਼ ਅਗਰ ਨਜ਼ਰ ਆਉਂਦੀ ਹੈ ਜਾਂ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ, ਫਿਰ ਕੀ ਕਰਨ ਜੀ?
ਦੇਖੋ, ਪਬਲਿਕ ਨੂੰ ਇੱਕ ਤਾਂ ਸ਼ਹਿਰ ਵਾਸੀਆਂ ਨੂੰ ਮੇਰੀ ਇਹ ਸੁਜੈਸ਼ਨ ਹੈ ਵੀ ਇੱਕ ਤਾਂ ਤਿਉਹਾਰਾਂ ਦੇ ਮੱਦੇਨਜ਼ਰ ਜਿਹੜੇ ਆ ਨਾ ਰਸ਼ ਜ਼ਿਆਦਾ ਬਹੁਤ ਜ਼ਿਆਦਾ ਪੈਂਦਾ, ਆਪਣਾ ਵਹੀਕਲ ਸਹੀ ਜਗ੍ਹਾ ਤੇ ਪਾਰਕ ਕਰੋ। ਆਪਾਂ ਵਹੀਕਲ ਨੂੰ ਛੱਡ ਕੇ ਚੱਲ ਜਾਂਦੇ, ਕਈ ਵਾਰੀ ਇੱਕ ਵਹੀਕਲ ਖੜਾ ਹੁੰਦਾ, ਪਿੱਛੇ ਦਸ ਬਾਰਾਂ ਗੱਡੀਆਂ ਹੋਰ ਰੁਕ ਜਾਂਦੀਆਂ ਤੇ ਪਬਲਿਕ ਜ਼ਿਆਦਾ ਕਰਕੇ, ਇਸ ਕਰਕੇ ਆਪਣਾ ਖਿਆਲ ਰੱਖੋ। ਆਪਣੇ ਨਾਲ ਜਿਹੜਾ ਸਮਾਨ ਚੁੱਕਿਆ ਕੋਈ ਹੋਰ ਨਾ ਤੁਹਾਡੇ ਲਾਗੇ ਰੱਖ ਜਵੇ ਜਾਂ ਕਿਸੇ ਦਾ ਕੋਈ ਲਵਾਰਸ ਸਮਾਨ ਹੋਵੇ ਉਹਨੂੰ ਬਿਲਕੁਲ ਹੱਥ ਨਾ ਲਾਓ। ਜੇ ਤੁਹਾਨੂੰ ਕੋਈ ਲੱਗਦਾ ਪਿਆ ਕੋਈ ਚੀਜ਼, ਕੋਈ ਆਦਮੀ ਜਾਂ ਕੋਈ ਵਹੀਕਲ ਸ਼ੱਕੀ ਹੋ ਸਕਦਾ ਤੇ ਤੁਰੰਤ ਜਿਹੜੀ ਉਹਦੀ ਇੱਕ ਸੌ ਬਾਰਾਂ ਤੇ ਕਾਲ ਕਰੋ, ਸਾਨੂੰ ਕਾਲ ਕਰੋ ਤੇ ਆਪਾਂ ਉਹਨੂੰ ਪਾਰਟੀ ਭੇਜ ਕੇ ਚੈੱਕ ਕਰਾਂਗੇ ਉਸੇ ਵੇਲੇ।
ਜੀ। ਤੇ ਸਰ ਬੱਚਿਆਂ ਦਾ ਕਈ ਵੇਲੇ ਘਰ ਦੇ ਖਿਆਲ ਘੱਟ ਕਰਦੇ, ਚੀਜ਼ਾਂ ਦੇਖਣ ਲੱਗ ਪੈਂਦੇ ਆ, ਉਹਦੇ ਬਾਰੇ ਕੀ ਸਲਾਹ ਦੋਗੇ?
ਹਾਂ, ਇਹ ਬੱਚੇ ਚਲੋ ਸਲਾਹ ਤਾਂ ਹੁਣ ਸਾਡੇ ਪੰਜਾਬ ਦੇ ਵਿੱਚ ਤਾਂ ਠੀਕ ਠਾਕ ਹੈ, ਬੱਚੇ ਥੋੜੇ ਨੇ, ਕਈ ਜਗ੍ਹਾ ਤੇ ਜ਼ਿਆਦਾ ਬੱਚੇ ਹੁੰਦੇ ਉਹ ਪ੍ਰੋਬਲਮ ਹੈ। ਸਾਡੇ ਪੰਜਾਬੀਆਂ ਦੀ ਤਕਰੀਬਨ ਜ਼ਿਆਦਾ ਪ੍ਰੋਬਲਮ ਨਹੀਂ ਆਈ ਤੇ ਇੱਕ ਦੋ ਬੱਚੇ ਹੁੰਦੇ ਆ ਬੰਦੇ ਸਾਂਭ ਲੈਂਦੇ ਆ, ਕਈ ਥੋੜੇ ਪ੍ਰਵਾਸੀਆਂ ਦੇ ਜ਼ਿਆਦਾ ਉਹ ਉਹ ਕਈ ਵਾਰੀ ਆ ਜਾਂਦੀ ਪ੍ਰੋਬਲਮ।
ਅੱਛਾ ਜੀ। ਜੀ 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 ਉਹ ਦੇਖੋ
ਆਪਣੇ ਠੀਕ ਹੀ ਆ ਕਰੀਬ ਕਰੀਬ, ਕਦੇ ਕੋਈ ਆਈ ਨਹੀਂ ਪ੍ਰੋਬਲਮ ਇਦਾਂ ਦੀ।
ਜੀ।
ਤੇ ਆਲ ਓਕੇ ਜੀ, ਠੀਕ ਠਾਕ ਹੈ।
ਜੀ ਸਰ, ਮੈਂ ਉਹ ਦੇਖਦਾ ਕਿ ਗੱਡੀ ਕੱਲੀ ਸੀਟਾਂ ਨਹੀਂ, ਡਿੱਕੀ ਵਗੈਰਾ ਵਗੈਰਾ ਵੀ ਖਿਲਾ ਕੇ ਸਾਰੇ ਦੇਖਦੇ ਆ।
ਹਾਂਜੀ ਬਿਲਕੁਲ ਬਿਲਕੁਲ, ਸੀਟ ਦੇ ਉੱਤੇ ਵੀ ਦੇਖੀਦਾ ਹੈਗਾ, ਡਿੱਗੀ ਵੀ ਦੇਖੀ ਦੀ ਹੈਗੀ, ਕਈ ਵਾਰੀ ਕੋਈ ਇਤਰਾਜ਼ਯੋਗ ਚੀਜ਼ ਮਿਲ ਵੀ ਜਾਂਦੀ ਆ ਤੇ ਫਿਰ ਕਾਰਵਾਈ ਵੀ ਕਰੀਦੀ ਹੈ ਜੀ।
ਜੀ।
ਤੇ
ਥੋੜੀ ਦੇਰ ਪਹਿਲਾਂ ਡੀਐਸਪੀ ਸਾਹਿਬ ਵੀ ਮੌਜੂਦ ਸੀਗੇ।
ਹਾਂਜੀ, ਡੀਐਸਪੀ ਸਾਹਿਬ ਇਸ ਵੇਲੇ ਕਰੀਬ ਕਰੀਬ ਸਾਡੇ ਸਾਰੇ ਡੀਐਸਪੀ ਬਾਹਰ ਨੇ ਜੀ, ਸਾਰੇ ਡੀਐਸਪੀ ਬਾਹਰ ਨੇ।
ਜੀ
ਰਾਤ ਨੂੰ ਵੀ ਡੀਐਸਪੀ ਬਾਹਰ ਹੁੰਦੇ ਨੇ, ਦੋ ਡੀਐਸਪੀ ਬਾਹਰ ਹੁੰਦੇ ਨੇ ਸਾਡੇ ਰਾਤ ਨੂੰ, ਤਿੰਨ ਐਸਐਚਓ ਬਾਹਰ ਹੁੰਦੇ ਨੇ ਜ਼ਿਲ੍ਹੇ ਦੇ ਵਿੱਚ, ਤੇ ਗਿਆਰਾਂ ਕੁ ਵਜੇ ਤੱਕ ਤਾਂ ਸਾਰੇ ਬਾਹਰ ਰਹਿੰਦੇ ਨੇ।
ਜੀ
ਉਸ ਤੋਂ ਬਾਅਦ ਫਿਰ ਜਿਹੜੇ ਨਾਈਟ ਸ਼ਿਫਟ ਵਾਲੇ ਦੂਜੇ ਆ ਜਾਂਦੇ ਆ, ਉਹਦੇ ਵਿੱਚ ਐਸਐਚਓ ਡੀਐਸਪੀ ਬਾਹਰ ਰਹਿੰਦੇ, ਵਾਰੀ ਵਾਰੀ ਡੇਲੀ ਲੱਗਦੀ।
ਚਲੋ, ਇਹ ਪਬਲਿਕ ਦੀ ਬਿਹਤਰੀ ਲਈ ਹੈ ਕਿ ਕੋਈ ਖਲਲ ਨਾ ਪਾ ਸਕੇ।
ਹਾਂ ਬਿਲਕੁਲ ਜੀ, ਬਿਲਕੁਲ ਜੀ, thank you ਜੀ।
ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਰਾਖੇ ਦਿਖਾ ਦਿਓ ਇੱਧਰ, ਐਸਐਚਓ ਇੱਥੇ ਮੌਜੂਦ ਨੇ ਸਿਟੀ ਥਾਣੇ ਤੋਂ ਅ, ਅਵਤਾਰ ਸਿੰਘ ਜੀ ਔਰ ਸਾਰੀ ਟੀਮ ਉਹਨਾਂ ਦੀ ਇੱਥੇ ਮੌਜੂਦ ਹੈ, ਅ, ਜਿਹਨਾਂ ਦੀ ਵੀ ਡਿਊਟੀ ਲੱਗੀ, ਡਿਪਲੋਇਮੈਂਟ ਕੀਤਾ ਗਿਆ ਇੱਥੇ। ਔਰ ਖਾਸ ਗੱਲ ਇਹ ਹੈ ਕਿ ਲੋਕਾਂ ਦੀ ਖੁਸ਼ੀ ਵਿੱਚ ਕੋਈ ਖਲਲ ਨਾ ਪਾ ਸਕੇ, ਕੋਈ ਖੁਸ਼ੀ ਨੂੰ ਖਰਾਬ ਨਾ ਕਰ ਸਕੇ, ਉਹਦੇ ਲਈ ਸਪੈਸ਼ਲ ਨਾਕੇ ਲੱਗੇ। ਔਰ ਨਾਲ ਦੀ ਨਾਲ ਮੈਂ ਇਹ ਵੀ ਗੱਲ ਕਹਿ ਦੇਣੀ ਚਾਹੁੰਦਾ ਕਿ ਇਹ ਵੀਡੀਓ ਅਸੀਂ ਲਾਈਵ ਨਹੀਂ ਕਰ ਰਹੇ, ਕਿਉਂਕਿ ਬੜੀ ਵਾਰ ਲੋਕ ਸੋਚਦੇ ਕਿ ਲਾਈਵ ਕਰ ਰਹੇ ਆ ਕਿ ਯਾਰ ਜੇ ਕੋਈ ਮਾੜਾ ਅਨਸਰ ਹੈ ਸ਼ਾਇਦ ਉਹ ਡਰ ਕੇ ਪਿੱਛੋਂ ਮੁੜ ਜਾਏਗਾ, ਭੱਜ ਜਾਏਗਾ। ਤਾਂ police ਦੀ ਇੰਨੀ ਪਾਰਖੂ ਨਿਗਾਹ ਹੁੰਦੀ ਹੈ, ਜੱਜਮੈਂਟ ਹੁੰਦੀ ਹੈ, ਬਾਜ ਵਰਗੀ ਨਿਗਾਹ ਹੁੰਦੀ ਹੈ ਕਿ ਇਹ ਦੂਰੋਂ ਹੀ ਪਛਾਣ ਲੈਂਦੇ। ਔਰ ਅਸੀਂ ਇਹ ਵੀਡੀਓ ਨੂੰ ਲਾਈਵ ਨਹੀਂ ਕਰ ਰਹੇ, ਇਹ ਵੀਡੀਓ ਡੀ ਲਾਈਵ ਹੋਵੇਗੀ, ਬਾਅਦ ਚ ਚੱਲੇਗੀ, ਅ, ਤਾਂ ਜੋ police ਆਪਣਾ ਜਦੋਂ ਕੰਮ ਕਰ ਲਵੇਗੀ, ਜਦੋਂ ਇਹ ਨਾਕਾ ਇੱਥੋਂ ਅ, ਬੰਦ ਹੋ ਕੇ ਕਿਤੇ ਹੋਰ ਲੱਗੇਗਾ, ਤਦ ਉਸ ਤੋਂ ਬਾਅਦ ਇਸ ਵੀਡੀਓ ਨੂੰ ਪੋਸਟ ਕੀਤਾ ਜਾਵੇਗਾ। ਔਰ ਅ, ਇੱਕ ਵਾਰ ਦਿਖਾ ਦਿਓ ਯਾਰ ਪਲੀਜ਼ ਸ਼ੇਅਰ। ਤਾਂ ਜਿਹੜੇ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਦੇ ਆ, ਜਿਹੜੇ ਆਪਣੀ ਡਿਊਟੀ ਨਿਭਾਉਂਦੇ ਆ, ਉਹਨਾਂ ਦੀ ਤਾਰੀਫ ਵੀ ਬਣਦੀ ਹੈ। ਤਾਂ ਕਿਉਂਕਿ ਇਹ ਵੀ ਕਿਸੇ ਦੇ ਅ, ਪਰਿਵਾਰ ਦੇ ਜੀ ਨੇ, ਘਰ ਦੇ ਲਾਣੇਦਾਰ ਨੇ, ਪਿਤਾ ਨੇ, ਕਿਸੇ ਦਾ ਪੁੱਤ ਨੇ, ਤਾਂ ਇਹਨਾਂ ਦੀ ਵੀ ਡਿਊਟੀ ਜਿਹੜੀ ਚੱਲ ਰਹੀ ਹੈ ਉਹਦੀ ਵੀ ਸ਼ਲਾਘਾ ਹੈ ਔਰ ਸ਼ਲਾਘਾ ਕਰਨੀ ਵੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ।